ਪੰਜਾਬ ਆ ਪੰਜਾਬ, ਇਹ ਚੀਕਾਂ ਮਰਾ ਦਿੰਦੇ ਇਹ ਲੋਕ। ਇਹਨਾਂ ਨੇ 1.25 ਲੱਖ ਨਾਲ ਇੱਕ ਲੜਾਤਾ। ਇਹਨਾਂ ਨੇ ਕਿਤੇ ਠੂਠਾ ਫੜ ਕੇ ਮੰਗਣਾ ਨਹੀਂ ਸਿੱਖਿਆ। ਇਹ ਕਿੱਤਾ ਹੈ ਸਾਡੇ ਗੁਰੂਆਂ ਨੇ ਦਿੱਤਾ ਹੈ। ਇਸ ਕਿੱਤੇ ਨੂੰ, ਪਵਿੱਤਰ ਕਿੱਤੇ ਨੂੰ, ਖੇਤੀ ਦੇ ਕਿੱਤੇ ਨੂੰ ਜੇ ਤੂੰ ਠਿੱਬੀ ਲਾਏਗਾ ਤੇ ਤੈਨੂੰ ਲੋਕ ਮਾਂਜ ਕੇ ਰੱਖ ਦੇਣਗੇ। ਤੇਰਾ ਕਿਸੇ ਨੇ ਨਾਂ ਤੱਕ ਨਹੀਂ ਲੈਣਾ। 3 ਸਾਲ ਲੰਘ ਗਿਆ, 2 ਰਹਿ ਗਏ ਆ, ਮੁੜ ਕੇ ਤੂੰ ਥਿਉਣਾ ਨਹੀਂ ਭਾਲਿਆ ਵੀ ਕਿੱਧਰ ਗਿਆ। ਲਾਂਘੇ ਤਾਂ ਤੁਹਾਡੀਆਂ ਸਰਕਾਰਾਂ ਨੇ ਰੋਕੀਆਂ, ਜਿਹਦੀ ਅੱਜ ਅਹਿਮਦ ਸ਼ਾਹ ਦੀ ਬੋਲੀ ਬੋਲ ਰਿਹਾ ਭਗਵੰਤ ਮਾਨ, ਜਿਨ੍ਹਾਂ ਦੀ ਸ਼ਹਿ ਤੇ ਚੱਲ ਰਿਹਾ, ਜਿਨ੍ਹਾਂ ਦਾ ਪਿਆਰਾ ਬਣ ਕੇ ਵਿਖਾ ਰਿਹਾ ਵੀ ਮੈਂ ਤੁਹਾਡਾ ਪਿਆਰਾ ਹਾਂ, ਮਿੱਤਰ ਹਾਂ, ਤੇ ਉਹ ਕੰਧਾਂ ਤਾਂ ਉਹਨਾਂ ਨੇ ਕੱਢੀਆਂ, ਕਿਸਾਨਾਂ ਨੇ ਤਾਂ ਨਹੀਂ ਕੰਧਾਂ ਕੱਢਤੀਆਂ। ਕਿਸਾਨਾਂ ਨੇ ਤਾਂ ਲਾਂਘਾ ਨਹੀਂ ਰੋਕਿਆ, ਲਾਂਘਾ ਤਾਂ ਸਰਕਾਰਾਂ ਨੇ ਰੋਕਿਆ। ਭਗਵੰਤ ਮਾਨ ਸਾਹਿਬ ਫਿਰ ਸੈਂਟਰ ਸਰਕਾਰ ਦੀ ਕਿਉਂ ਨਹੀਂ ਨਿਖੇਧੀ ਕਰਦੇ? ਕੀ ਉਹੀ ਉੱਥੇ ਜਾ ਕੇ ਦਿੱਲੀ ਜਾ ਕੇ ਭਿੜਨ? ਇਹ 94 ਗੂੰਗੇ ਚੁਣੇ ਆ ਜਿਹੜੇ, ਹੁਣ ਤਾਂ 96 97 ਹੋ ਗਏ, 98 ਦੀ ਵਾਰੀ ਆ ਤੇ ਜਿੱਤਣਾ ਅਸੀਂ ਸਭ ਕੁਝ, ਤਾਂ ਤਾਂ ਇਹ ਦਾਅ ਤੇ ਲਾਤਾ। ਤੇ ਉਹ ਗੂੰਗੇ ਕਾਹਦੇ ਵਾਸਤੇ ਆ? 3.5 ਕਰੋੜ ਲੋਕਾਂ ਨੇ ਚੁਣੇ ਆ। ਇਹ ਮੋਦੀ ਦੇ ਬਾਰ ਮੂਹਰੇ ਬਹਿ ਜਾਂਦੇ ਵੀ ਸਾਡੇ ਕਿਸਾਨਾਂ ਨੂੰ ਦਿੱਲੀ ਕਾਹਤੋਂ ਨਹੀਂ ਆਉਣ ਦਿੰਦੇ, ਤੁਸੀਂ ਲਾਂਘਾ ਕਾਹਤੋਂ ਬੰਦ ਕੀਤਾ? ਵਾਕਈ ਜੇ ਮਿੱਤਰ ਕੀੜਾ ਤਾਂ ਵਾਹ ਓਏ ਤੇਰੇ, ਇੱਕ ਪਾਸੇ ਆਂਹਦਾ ਮੈਂ ਕਿਸਾਨਾਂ ਦਾ ਮਿੱਤਰ ਕੀੜਾ, ਦੂਜੇ ਪਾਸੇ ਕਿਸਾਨਾਂ ਦੇ ਤੂੰ ਪਿੱਠ 'ਚ ਛੁਰਾ ਭੋਂਕਦਾ। ਤੂੰ ਇਕੱਲੇ ਕਿਸਾਨਾਂ ਦੇ ਨਹੀਂ, ਕਿਸਾਨਾਂ, ਮਜ਼ਦੂਰਾਂ, ਦੁਕਾਨਦਾਰਾਂ, ਨੌਜਵਾਨਾਂ, ਛੋਟਾ ਵਪਾਰੀ, ਛੋਟਾ ਮੌਲ ਵਾਲਾ, ਸਭ ਦੇ ਤੂੰ ਪਿੱਠ ਦੇ ਉੱਤੇ ਛੁਰਾ ਭੋਂਕਿਆ। ਤੂੰ ਉੱਥੇ ਤੁਹਾਡੇ ਪੁਲਿਸ ਵਾਲਿਆਂ ਨੇ ਸਿਲੰਡਰ ਤੱਕ ਨਹੀਂ ਛੱਡੇ। ਜਿਹੜਾ ਆਈਜੀ ਮਨਦੀਪ ਸਿੰਘ ਬੜੀ ਵਕਾਲਤ ਕਰ ਰਿਹਾ, ਬੜਾ ਸੋਸ਼ਲ ਮੀਡੀਆ ਤੇ ਐਕਟਿਵ ਰਹਿੰਦਾ, ਕਿਤੇ ਕਿਸੇ ਗੁੱਡੀਆ ਨੂੰ ਬਹਾ ਕੇ ਕੁਰਸੀ ਤੇ ਆਈਜੀ ਬਣਾ ਦਿੰਦਾ ਇੱਕ ਦਿਨ ਖਾਤਰ, ਬੜੀਆਂ ਦਲੀਲਾਂ ਦਿੰਦਾ। ਉਹਦੇ ਪੁਲਿਸ ਵਾਲੇ ਉੱਥੋਂ ਸਿਲੰਡਰ ਚੱਕ ਲੈਂਦੇ ਨੇ। ਲੋਕ ਆਵਾਜ਼ ਵਾਲਿਆਂ ਦੀ ਤੁਸੀਂ ਚੱਕ ਕੇ ਵੀਡੀਓ ਵੇਖਿਓ, ਸਿਲੰਡਰ ਚੱਕ ਕੇ ਇਹ ਕਹਿੰਦੇ ਨੇ ਵੀ ਥਾਣਿਆਂ ਦੇ ਵਿੱਚ ਲੈ ਚੱਲੋ। ਏਸੀ ਤੱਕ ਇਹਨਾਂ ਨੇ ਨਹੀਂ ਛੱਡੇ, ਖੰਡ ਵਾਲੇ ਗੱਟੇ ਤੱਕ ਇਹਨਾਂ ਨੇ ਨਹੀਂ ਛੱਡੇ। ਕਿਸਾਨਾਂ ਦੀਆਂ ਟਰੈਕਟਰ ਟਰਾਲੀਆਂ ਇਹਨਾਂ ਨੇ ਉੱਥੇ ਜੰਗਲਾਂ ਦੇ ਵਿੱਚ ਸਿੱਟਤੀਆਂ। ਆਹ ਤਾਂ ਇਹਨਾਂ ਦੀ ਕਰਤੂਤ ਹੈ। ਆਹ ਤਾਂ ਜਿਹੜੇ ਸਿਲੰਡਰ ਨਹੀਂ ਛੱਡਦੇ ਇਹਨਾਂ ਦੇ ਪੁਲਿਸ ਵਾਲੇ। ਇਹ ਪੰਜਾਬ ਪੁਲਿਸ ਵਾਲਿਆਂ ਨੂੰ ਕਹਿਣਾ, ਜਿਹੜੇ ਮੌਰ ਛਾਂਗਣ ਵਾਸਤੇ ਰੱਖੇ ਹੋਏ ਨੇ, ਜ਼ਮੀਨਾਂ ਤੁਹਾਡੀਆਂ ਵੀ ਨੇ। ਜੇ 2020 ਦੇ ਵਿੱਚ ਇਹ ਲੋਕ ਨਾ ਲੜਦੇ ਸੈਂਟਰ ਸਰਕਾਰ ਨਾਲ, ਇਹ ਜਥੇਬੰਦੀਆਂ ਅਗਵਾਈ ਨਾ ਕਰਦੀਆਂ, ਅੱਜ ਨੂੰ ਤੁਸੀਂ ਅੰਬਾਨੀਆਂ ਦੇ ਘਰੇ ਹੋਣਾ ਸੀ। ਜਿਹੜਾ ਮਨਦੀਪ ਸਿੰਘ ਕਹਿ ਰਿਹਾ ਸੀ ਵੀ ਅਸੀਂ ਅੰਬਾਨੀਆਂ ਦੇ ਮੁੰਡੇ ਨਹੀਂ, ਬਿਲਕੁਲ ਤੁਸੀਂ ਅੱਜ ਨੂੰ 36 36 ਘੰਟੇ ਡਿਊਟੀ ਕਰਨੀ ਸੀ, ਤੁਹਾਨੂੰ ਅੰਬਾਨੀਆਂ ਦੇ 12 ਚ ਲਾਉਣਾ ਸੀ, ਕਿਉਂਕਿ ਪੰਜਾਬ ਪੁਲਿਸ ਇਹਨਾਂ ਨੇ ਪ੍ਰਾਈਵੇਟ ਕਰਨੀ ਸੀ। ਪੰਜਾਬ ਪੁਲਿਸ ਪ੍ਰਾਈਵੇਟ ਅੱਧੀ ਹੋ ਚੁੱਕੀ ਹੈ। 2003 ਦੀਆਂ ਭਰਤੀਆਂ ਜਿਹੜੀਆਂ, ਉਹ ਪੈਨਸ਼ਨ ਨਹੀਂ ਲੱਗਦੀ ਹੈ ਬਾਈ, ਉਹ ਅੱਧੀ ਤਾਂ ਹੋ ਚੁੱਕੀ ਹੈ। ਆਹ ਜਿਹੜੇ ਹੋਣੇ ਸੀ, ਇਹਨਾਂ ਨੂੰ ਪੂਰਾ ਦਾਅ ਤੇ ਲਾ ਦੇਣਾ ਸੀ, ਸਭ ਕੁਝ ਪ੍ਰਾਈਵੇਟ ਕਰ ਦੇਣਾ ਸੀ। ਆਹ ਕਿਸਾਨੀ ਸੰਘਰਸ਼ ਦੀ ਦੇਣ ਸੀ ਜਿਹੜਾ ਤੁਸੀਂ ਬਚ ਗਏ ਹੋ। ਤੇ ਅੱਜ ਤੁਸੀਂ ਉਹਨਾਂ ਕਿਸਾਨਾਂ ਤੇ ਲਾਠੀਆਂ ਵਾਹ ਰਹੇ ਹੋ, ਉਹਨਾਂ ਦੀਆਂ ਜ਼ਮੀਨਾਂ ਤੇ ਕਬਜ਼ੇ ਕਰਾ ਰਹੇ ਹੋ, ਉਹਨਾਂ ਦਾ ਸਮਾਨ ਚੱਕ ਰਹੇ ਹੋ ਚੋਰੀ, ਉਹਨਾਂ ਦਾ ਮਜ਼ਾਕ ਉਡਾ ਰਹੇ ਹੋ, ਤੇ ਉਲਟੇ ਕਹਿੰਦੇ ਹੋ ਵੀ ਜੇ ਕੋਈ ਇੱਥੇ ਗੜਬੜ ਕਰੂਗਾ, ਉਹ ਪੱਗਾਂ ਲੁਹਾਉਣ ਦਾ ਜ਼ਿੰਮੇਵਾਰ ਹੋਊਗਾ, ਉਹਨੂੰ ਬਖਸ਼ਿਆ ਨਾ ਜਾਊਗਾ, ਉਹਨੂੰ ਸਖਤੀ ਨਾਲ ਪੇਸ਼ ਆਵਾਂਗੇ। ਆਹ ਤਾਂ ਫਿਰ ਇਹ ਹੋ ਗਿਆ ਵੀ ਤੁਸੀਂ ਧਮਕਾ ਰਹੇ ਹੋ। ਤੁਸੀਂ ਇੱਕ ਸੀਐਮ ਪੁਲਿਸ ਵਾਲੇ ਦੀ ਡਿਊਟੀ ਨਹੀਂ, ਇਹ ਇੱਕ ਸੀਐਮ ਦੀ ਬੋਲੀ ਬੋਲ ਰਿਹਾ।
ਤਰ੍ਹਾਂ ਸਰਕਾਰ ਨੇ ਕਿਸਾਨਾਂ ਨੂੰ ਪਹਿਲਾਂ ਮੀਟਿੰਗ ਦੇ ਲਈ ਬੁਲਾਇਆ ਤੇ ਬਾਅਦ ਦੇ ਵਿੱਚ ਉਹਨਾਂ ਤੇ ਧਾਵਾ ਬੋਲ ਕੇ ਗ੍ਰਿਫਤਾਰ ਕਰ ਲਿਆ ਗਿਆ। ਫਿਰ ਸ਼ੰਭੂ ਤੇ ਖਨੌਰੀ ਬਾਰਡਰ ਦੇ ਉੱਪਰ ਜਿਸ ਤਰ੍ਹਾਂ ਪੁਲਿਸ ਨੇ ਐਕਸ਼ਨ ਕਰਕੇ ਸਭ ਕੁਝ ਹੂੰਝ ਸੁੱਟਿਆ, ਤਮਾਮ ਸਵਾਲਾਂ ਤੇ ਗੱਲ ਕਰਦੇ ਆਪਣੇ ਨਾਲ ਬਿੱਟੂ ਮੱਲਣ ਜੀ ਨੇ। ਬਿੱਟੂ ਜੀ, ਜਿਸ ਤਰੀਕੇ ਦੇ ਨਾਲ ਮੀਟਿੰਗ ਦੇ ਲਈ ਬੁਲਾਇਆ ਤੇ ਗ੍ਰਿਫਤਾਰ ਕਰ ਲਿਆ ਤੇ ਜੋ ਇਹ ਸਭ ਕੁਝ ਐਕਸ਼ਨ ਚੱਲਿਆ, ਕੀ ਕਹੋਗੇ?
ਸਭ ਤੋਂ ਪਹਿਲਾਂ ਬਖਸ਼ੀਸ਼ ਭਾਈ ਇਹ ਆ ਵੀ ਜਦੋਂ ਆਪਣੇ ਘਰੇ ਕਿਸੇ ਨੂੰ ਬੁਲਾ ਲਈਏ ਦੁਸ਼ਮਣ ਨੂੰ ਵੀ ਬੁਲਾ ਲਈਏ ਨਾ, ਆਪਾਂ ਉਹਦੀ ਵੀ ਰਿਸਪੈਕਟ ਕਰਦੇ ਆ।
ਜੀ, ਜੀ।
ਇਹ ਕੌਣ ਸੀ? ਪੰਜਾਬ ਦੇ ਕਿਸਾਨ, ਦੇਸ਼ ਦੇ ਕਿਸਾਨ, ਜਿਨ੍ਹਾਂ ਨੇ ਭੁੱਖਮਰੀ ਦੂਰ ਕੀਤੀ।
ਜੀ।
ਜਿਹੜੇ ਉਹ ਕਿਸਾਨ ਲੀਡਰ ਆ ਜਿਨ੍ਹਾਂ ਨੇ 40-40 ਸਾਲ ਹੋ ਗਏ ਲੋਕਾਂ ਦੀ ਅਗਵਾਈ ਕਰ ਰਹੇ ਆ, ਉਹਨਾਂ ਨੂੰ ਤੁਸੀਂ ਇੱਕ ਪਾਸੇ ਮੀਟਿੰਗ ਲਈ ਬੁਲਾਉਂਦੇ ਹੋ, ਉਹ ਮੀਟਿੰਗ ਕਰਦੇ ਨੇ, ਮੀਟਿੰਗ ਕਹਿੰਦੇ ਹੋ ਬਹੁਤ ਵਧੀਆ ਮਾਹੌਲ 'ਚ ਹੁੰਦੀ ਹੈ।
ਜੀ।
ਉਸ ਤੋਂ ਬਾਅਦ ਜਦੋਂ ਚੰਡੀਗੜ੍ਹ ਤੋਂ ਉਹ ਪੰਜਾਬ ਵਾਲੇ ਪਾਸੇ ਆਉਂਦੇ ਨੇ, ਅਫਸੋਸ ਦੀ ਗੱਲ ਇਹ ਆ, ਜਦੋਂ ਪੰਜਾਬ ਆਉਂਦੇ ਨੇ, ਪੰਜਾਬ ਆਉਣ ਸਾਰ ਉਹਨਾਂ ਨੂੰ ਰਿਟੇਨ ਕੀਤਾ ਜਾਂਦਾ। ਉਸ ਤੋਂ ਬਾਅਦ ਸਾਰੀ ਪੰਜਾਬ ਦੀ ਪੁਲਿਸ, 4-5 ਜ਼ਿਲ੍ਹਿਆਂ ਦੀ ਪੁਲਿਸ ਉਸ ਬਾਰਡਰ ਤੇ ਲਾਈ ਜਾਂਦੀ ਹੈ। ਉਸ ਬਾਰਡਰ ਦੇ ਉੱਤੇ ਜਿਹੜੇ ਆਈਜੀ ਨੇ ਪਟਿਆਲਾ ਮਨਦੀਪ ਜੀ, ਉਹ ਬਹੁਤ ਵਧੀਆ, ਜੇ ਤਾਂ ਉਹ ਵਕੀਲ ਰਹਿੰਦੇ ਤਾਂ ਸ਼ਾਇਦ ਬਹੁਤ ਵਧੀਆ ਹੋਣਾ ਸੀ ਪੁਲਿਸ ਨਾਲੋਂ ਜ਼ਿਆਦੇ। ਉਹ ਇਸ ਤਰ੍ਹਾਂ ਦਾ ਉੱਥੇ ਭਾਸ਼ਣ ਦਿੰਦੇ ਨੇ ਵੀ ਜਿਵੇਂ ਉਹ ਖੁਦ ਸੀਐਮ ਹੁੰਦੇ ਨੇ, ਜਿਵੇਂ ਮੁੱਖ ਮੰਤਰੀ ਆਪ ਹੁੰਦੇ ਨੇ। ਆਮ ਆਦਮੀ ਪਾਰਟੀ 'ਚ ਭਗਵੰਤ ਮਾਨ ਨਹੀਂ ਹੁੰਦੇ, ਸ਼ਾਇਦ ਉਹਨਾਂ ਨੂੰ ਉਸ ਕੁਰਸੀ ਤੇ ਪਾਉਣਾ ਚਾਹੀਦਾ ਸੀ। ਉਹ ਕਹਿੰਦੇ ਨੇ ਵੀ ਇੱਥੇ ਸ਼ਰਾਰਤੀ ਅਨਸਰ ਨਹੀਂ ਚਾਹੀਦੇ, ਇੱਥੇ ਸ਼ਰਾਰਤ ਨਾ ਕਰਿਓ, ਫਿਰ ਇਹ ਬਰਦਾਸ਼ਤ ਹੀ ਨਹੀਂ ਹੋਣੀ, ਇਹ ਬਾਪੂਆਂ ਦੀਆਂ ਪੱਗਾਂ ਨਾ ਲਵਾਇਓ, ਪੱਗਾਂ ਨਾ ਲਾਹੁਣ ਦੇਣੀਆਂ ਬਾਪੂ ਦੀਆਂ। ਇਹਨਾਂ ਨੂੰ ਪੁੱਛਣ ਵਾਲਾ ਹੋਵੇ ਆਈਜੀ ਸਾਹਿਬ, ਇਹ 13 ਮਹੀਨੇ ਇਹ ਕਿਸਾਨ ਦਿੱਲੀ ਬਹਿ ਕੇ ਆਏ ਐ। ਸੈਂਟਰ ਸਰਕਾਰ ਜੇ ਕੋਈ ਗੜਬੜ ਹੁੰਦੀ ਇੰਨਾ ਚਿਰ ਬੈਠਣ ਦੇ ਦਿੰਦੀ? ਕਿਸੇ ਦਾ ਪੱਤਾ ਨਹੀਂ ਹਿਲਾਇਆ। 13.5 ਮਹੀਨੇ ਇੱਥੇ ਹੋ ਗਏ ਉਹਨਾਂ ਨੂੰ, ਘੱਟੋ ਘੱਟ 390 ਦਿਨ ਹੋ ਗਏ, 95 ਦਿਨ ਇੱਥੇ ਬੈਠਿਆਂ ਨੂੰ, ਇੱਥੇ ਕੋਈ ਉਹਨਾਂ ਨੇ ਕਿਸੇ ਦਾ ਪੱਤਾ ਨਹੀਂ ਹਿਲਾਇਆ। ਫਿਰ ਤੁਸੀਂ ਕਹਿ ਰਹੇ ਹੋ ਵੀ ਇਹ ਜਿਹੜਾ ਲਾਂਘਾ ਹੈ ਇਹ ਕਿਸਾਨਾਂ ਨੇ ਰੋਕਿਆ ਹੋਇਆ ਹੈ। ਅਫਸੋਸ ਦੀ ਗੱਲ ਹੈ, ਲਾਂਘਾ ਰੋਕਿਆ ਹੋਇਆ ਹਰਿਆਣਾ ਸਰਕਾਰ ਨੇ, ਕੰਧਾਂ ਉਹਨਾਂ ਨੇ ਕੱਢੀਆਂ, ਬੈਰੀਕੇਡ ਉਹਨਾਂ ਨੇ ਕੀਤੇ, ਤੁਸੀਂ ਕਹਿ ਰਹੇ ਹੋ ਇਹ ਲਾਂਘਾ ਕਿਸਾਨਾਂ ਨੇ ਰੋਕਿਆ ਹੋਇਆ। ਇਸ ਤਰ੍ਹਾਂ ਦੀ ਭਾਸ਼ਣ ਕਰਨਾ, ਇਸ ਤਰ੍ਹਾਂ ਦਾ ਪੁਲਿਸ ਨੂੰ ਪਾਵਰਾਂ ਦੇਣੀਆਂ, ਇਹ 80-90 ਵਾਲਾ ਮਾਹੌਲ ਬਣਾਇਆ ਜਾ ਰਿਹਾ। ਇਸ ਤਰ੍ਹਾਂ ਐਨਕਾਊਂਟਰ ਕਰਨਾ, ਇਸ ਤਰ੍ਹਾਂ ਇੱਕ ਕਰਨਲ ਦੇ ਉੱਤੇ ਐਨਕਾਊਂਟਰ ਕਰਨਾ ਜਿਹਦਾ ਐਸਐਸਪੀ ਰੈਂਕ ਤੋਂ ਉੱਪਰ ਰੈਂਕ ਹੈ, ਜਿਹਨੇ ਦੇਸ਼ ਲਈ ਲੜਾਈਆਂ ਲੜੀਆਂ, ਜਿਹਨੇ ਦੇਸ਼ ਵਾਸਤੇ ਮੈਡਲ ਜਿੱਤੇ, ਦੇਸ਼ ਦੀ ਅਗਵਾਈ ਕੀਤੀ, ਉਹਨੂੰ ਇਹ ਤਾਂ ਉਹਨਾਂ ਨੂੰ ਕਹਿ ਰਹੇ ਅਸੀਂ ਤੁਹਾਡਾ ਐਨਕਾਊਂਟਰ ਕਰ ਦਿਆਂਗੇ। ਉਹਦਾ ਇੱਕ ਉਹਦੇ ਪੁਲਿਸ ਵਾਲਿਆਂ ਖਿਲਾਫ ਪਰਚਾ ਦਰਜ ਤੱਕ ਨਹੀਂ ਕੀਤਾ ਗਿਆ, ਕਰਨਲ ਦੀ ਆਵਾਜ਼ ਨੂੰ ਵਿੱਚ ਹੀ ਨੱਪਿਆ ਗਿਆ। ਆਹ ਸਭ ਕੁਝ ਲਿਆ ਕੇ ਇਹ ਚੀਜ਼ਾਂ ਸਰਕਾਰ ਗੇਮ ਘੁਮਾ ਰਹੀ ਆ। ਅਫਸੋਸ ਦੀ ਗੱਲ ਹੈ ਵੀ ਭਗਵੰਤ ਮਾਨ ਸਾਹਿਬ ਆਪਣੀ ਪਾਰਟੀ ਦਾ ਸਿਆਸੀ ਆਤਮ ਹੱਤਿਆ ਕਰ ਰਹੇ ਨੇ। ਇਹ ਖੇਡ ਇਹਨੂੰ ਬਹੁਤ ਮਹਿੰਗੀ ਪਊਗੀ। ਸੰਯੁਕਤ ਕਿਸਾਨ ਮੋਰਚਾ, ਗੈਰ ਰਾਜਨੀਤਿਕ ਸੰਯੁਕਤ ਕਿਸਾਨ ਮੋਰਚਾ, ਇਹ ਕਿਸਾਨੀ ਲਹਿਰ ਨੂੰ ਭਗਵੰਤ ਮਾਨ ਸਾਹਿਬ ਤੇ ਉਹਦੀ ਸਰਕਾਰ ਬੀਜੇਪੀ ਨਾਲ ਮਿਲ ਕੇ ਇਹ ਲਹਿਰ ਨੂੰ ਠਿੱਬੀ ਲਾਉਣਾ ਚਾਹੁੰਦੇ ਆ। ਜਿਹੜੀ ਲਹਿਰ ਪੰਜਾਬ ਤੋਂ ਉੱਠੀ ਸੀ, ਪੂਰੇ ਦੇਸ਼ ਦੇ ਪੂਰੇ ਵਰਲਡ ਲੈਵਲ ਤੇ ਲਹਿਰ ਦੀਆਂ ਗੱਲਾਂ ਹੋਈਆਂ, ਜਿੱਥੇ ਜਾ ਕੇ ਆਪ ਧਰਨਿਆਂ 'ਚ ਬਹਿੰਦੇ ਸੀ, ਆਪ ਉੱਥੇ ਅਗਵਾਈ ਕਰਦੇ ਸੀ, ਆਪ ਬੋਲਦੇ ਸੀ, ਕਿਸਾਨਾਂ ਤੇ ਮਜ਼ਦੂਰਾਂ ਦੀਆਂ ਆਵਾਜ਼ਾਂ ਚੱਕਦੇ ਸੀ ਤੇ ਇੱਕ ਆਪਦੇ ਕੈਸਟਾਂ ਦੇ ਉੱਤੇ ਵਿਅੰਗ ਕਰਦੇ ਹੁੰਦੇ ਸੀ। ਜਾਂ ਤਾਂ ਭਗਵੰਤ ਮਾਨ ਸਾਹਿਬ ਉਦੋਂ ਗਲਤ ਸੀ, ਜਾਂ ਅੱਜ ਗਲਤ ਹੈ? ਜਿਹੜੇ ਸਮਿਆਂ ਦੇ ਵਿੱਚ ਇਹ ਕੈਸਟਾਂ ਦੇ ਉੱਤੇ ਬੋਲਦੇ ਹੁੰਦੇ ਸੀ, ਉਹ ਸਭ ਕੁਝ ਇਹ ਲਾਗੂ ਕਰ ਦੇਣ। ਤੇ ਜਾਂ ਅੱਜ ਝੂਠ ਮਾਰ ਰਹੇ ਆ, ਜਾਂ ਜਦੋਂ ਕੈਸਟਾਂ ਕੱਢਦੇ ਸੀ ਉਦੋਂ ਗੁੰਮਰਾਹ ਕਰ ਰਹੇ ਸੀ ਲੋਕਾਂ ਨੂੰ, ਜਾਂ ਅੱਜ ਗੁੰਮਰਾਹ ਕਰ ਰਹੇ ਆ। 5 ਤਰੀਕ ਨੂੰ ਚੰਡੀਗੜ੍ਹ ਦੇ ਵਿੱਚ ਸੰਯੁਕਤ ਕਿਸਾਨ ਮੋਰਚੇ ਨੂੰ ਰੋਕਿਆ ਜਾਂਦਾ ਹੈ, ਉਹ ਕਿਸਾਨ ਆਗੂ ਰਿਟੇਨ ਕੀਤੇ ਜਾਂਦੇ ਆ। ਸਾਡੇ ਘਰਾਂ ਦੇ ਵਿੱਚ ਰਾਤ ਦੇ 2-2 ਵਜੇ ਰੇਡਾਂ ਮਾਰੀਆਂ ਜਾਂਦੀਆਂ। ਅਸੀਂ ਕ੍ਰਿਮੀਨਲ ਆ? ਅਸੀਂ ਕੋਈ ਅੱਤਵਾਦੀ ਆ? ਅਸੀਂ ਕੋਈ ਨਸ਼ਾ ਤਸਕਰੀ ਹੈ? ਉਸ ਤੋਂ ਬਾਅਦ ਦੂਜਾ ਹੱਲਾ ਸਿੰਘੂ ਤੇ ਖਨੌਰੀ ਤੇ ਬੋਲਿਆ ਜਾਂਦਾ। ਇਹ ਜਿਹੜਾ ਸਾਡਾ 26 ਤਰੀਕ ਦਾ ਸੰਯੁਕਤ ਕਿਸਾਨ ਮੋਰਚੇ ਦਾ ਜਿਹੜਾ ਵਿਧਾਨ ਸਭਾ ਸੈਸ਼ਨ ਵੱਲ ਮਾਰਚ ਕਰਨਾ ਹੈ, ਇੱਕ ਉਹਨੂੰ ਚੁਣੌਤੀ ਭੇਜੀ ਹੈ ਇਹਨਾਂ ਨੇ ਵੀ ਮੈਂ ਤਾਂ ਸਿੰਘੂ ਖਨੌਰੀ ਮੋਰਚਾ ਨਖੇੜਤਾ ਜਿਹੜਾ 13 ਮਹੀਨਿਆਂ ਤੋਂ ਚੱਲ ਰਿਹਾ ਸੀ, ਵੀ ਮੈਂ ਚੰਡੀਗੜ੍ਹ 'ਚ ਨਹੀਂ ਵੜਨ ਦੇਊਂਗਾ। ਮੋਦੀ ਦਿੱਲੀ 'ਚ ਨਹੀਂ ਵੜਨ ਦਿੰਦਾ, ਇਹ ਚੰਡੀਗੜ੍ਹ 'ਚ ਨਹੀਂ ਵੜਨ ਦਿੰਦੇ, ਤੇ ਫਿਰ ਇਹਨਾਂ ਨੇ ਪਿੰਡਾਂ 'ਚ ਨਹੀਂ ਆਉਣਾ? ਕੱਲ ਨੂੰ ਪਿੰਡਾਂ 'ਚ ਇਹਨਾਂ ਨੇ ਵੀ ਆਉਣਾ। ਚੰਡੀਗੜ੍ਹ ਇਹਨਾਂ ਦਾ ਹੋ ਗਿਆ, ਦਿੱਲੀ ਮੋਦੀ ਦਾ ਹੋ ਗਿਆ, ਕੀ ਉਹ ਕਿਸਾਨ ਜਾਣ ਕਿੱਧਰ ਫਿਰ, ਜਿਨ੍ਹਾਂ ਨੇ ਦੇਸ਼ ਦੀ ਰੀੜ੍ਹ ਦੀ ਹੱਡੀ ਹੈ, ਜਿਨ੍ਹਾਂ ਨੇ ਦੇਸ਼ ਦੀ ਭੁੱਖਮਰੀ ਦੂਰ ਕੀਤੀ ਹੈ? ਇਹ ਬਹੁਤ ਅਫਸੋਸ ਦੀ ਗੱਲ ਹੈ। ਇਹਨਾਂ ਨੇ ਅੱਜ ਕਿਸਾਨੀ ਲਹਿਰ ਨੂੰ, ਮਜ਼ਦੂਰਾਂ ਨੂੰ, ਕਿਰਤੀ ਲੋਕਾਂ ਨੂੰ ਠਿੱਬੀ ਲਾਉਣ ਦੀ ਕੋਸ਼ਿਸ਼ ਕੀਤੀ ਹੈ। ਜਿਮਨੀ ਚੋਣ ਦੀ ਖਾਤਰ ਲੁਧਿਆਣਾ ਜਿੱਤਣ ਵਾਸਤੇ, ਊਂ ਤਾਂ ਇਹਨਾਂ ਨੂੰ ਵੋਟ ਪੈ ਨਹੀਂ ਰਹੀ, ਉਹ ਚੋਣ ਜਿੱਤਣ ਦੀ ਖਾਤਰ ਜਿਹੜੇ ਕਿਸਾਨੀ ਦੇ ਖਿਲਾਫ ਦੂਜੇ ਕੋਈ ਵਰਗ ਨੇ, ਉਹਨਾਂ ਨੂੰ ਇੱਕ ਦਿਖਾਇਆ ਜਾ ਰਿਹਾ ਵੀ ਉਹਨਾਂ ਦੀ ਵੋਟ ਅਸੀਂ ਬਟੋਰ ਲਈਏ। ਸ਼ਾਇਦ ਜਿਵੇਂ ਬੀਜੇਪੀ ਖਣੀ ਵੋਟਾਂ ਬਟੋਰ ਕੇ ਲੈ ਗਈ ਸੀ, ਉਹ ਵੋਟ ਅਸੀਂ ਬਟੋਰ ਕੇ ਲੈ ਜਾਈਏ ਕਿਸਾਨੀ ਲਹਿਰ ਦੇ। ਪਰ ਇਹਨਾਂ ਨੂੰ ਇਹ ਨਹੀਂ ਪਤਾ, ਆ ਜਿਹੜੇ ਸ਼ਹਿਰ ਦੇ ਵਿੱਚ ਦੁਕਾਨਾਂ ਨੇ, ਜੇ ਕਿਸਾਨ ਰਹੂਗਾ, ਤੁਹਾਡੇ ਮਾਧਿਅਮ ਰਾਹੀਂ ਕਹਿਣਾ ਚਾਹੁੰਦਾ ਮੈਂ, ਇਹ ਦੁਕਾਨਦਾਰ ਫੇਰ ਜਿਉਂਦਾ ਰਹਿਣਗੇ। ਆ ਇੱਥੇ ਖੜਾ ਰੇਹੜੀ ਵਾਲਾ ਖੜਾ ਇੱਥੇ, ਇਹ ਕਿਸਾਨ ਰਹੂਗਾ ਤੇ ਰੇਹੜੀ ਵਾਲਾ ਜਿਉਂਦਾ ਰਹੂਗਾ। ਆ ਆਟੋ ਵਾਲਾ ਖੜਾ ਹੈ, ਜੇ ਕਿਸਾਨ ਰਹੂਗਾ ਤੇ ਆਟੋ ਵਾਲਾ ਜਿਉਂਦਾ ਰਹੂਗਾ। ਕਿਸਾਨ ਦੀ ਜੇਬ ਚੋਂ ਦੇਣ ਲੈਣ ਚੱਲਦਾ ਹੈ, ਫਸਲ ਮੰਡੀਆਂ 'ਚ ਸਿੱਟਦਾ ਹੈ। ਜੇ ਕਿਸਾਨ ਰਹੂਗਾ ਤਾਂ ਟਰੱਕ ਆਪਰੇਟਰ ਰਹਿਣਗੇ, ਜਿਹੜੇ ਟਰੱਕ ਯੂਨੀਅਨਾਂ ਚੱਲਦੀਆਂ, ਟਰਾਂਸਪੋਰਟ ਫੇਰ ਰਹੂਗੀ ਜੇ ਕਿਸਾਨ ਜਿਉਂਦਾ ਰਹੂਗਾ, ਜੇ ਸਾਡੀਆਂ ਮੰਡੀਆਂ ਰਹਿਣਗੀਆਂ, ਜੇ ਸਾਡੀਆਂ ਜ਼ਮੀਨਾਂ ਰਹਿਣਗੀਆਂ। ਭਾਰਤਮਾਲਾ ਪ੍ਰੋਜੈਕਟ ਕੱਢਤੇ, ਹਾਈਵੇ ਬਣਾਤੇ, ਉਹਨਾਂ ਤੇ ਸਾਡਾ ਟਰੈਕਟਰ ਨਹੀਂ ਚੜ੍ਹਨ ਦਿੱਤਾ ਜਾ ਰਿਹਾ। ਜੇ ਅਸੀਂ ਟਰੈਕਟਰ ਚੜਾਉਂਦੇ ਹਾਂ, ਤੁਹਾਨੂੰ ਇੱਕ ਗੱਲ ਹੋਰ ਦੱਸ ਦਿਆਂ ਸਾਰੇ ਵੀਰਾਂ ਨੂੰ, ਉਹ ਆਂਹਦੇ ਇਹ ਬਾਹਰੋਂ ਜਿਹੜੇ ਕੰਪਨੀਆਂ ਆਉਂਦੀਆਂ ਉਹਨਾਂ ਨੂੰ ਰੋਕ ਰਹੇ ਆ। ਜਿਹੜੀ ਭਾਰਤਮਾਲਾ ਪ੍ਰੋਜੈਕਟ ਕੱਢਿਆ ਮੁੱਖ ਮੰਤਰੀ ਸਾਹਿਬ ਦੱਸ ਦੇਣ ਉਹਦਾ ਸਾਨੂੰ ਕੀ ਲਾਭ ਹੈ? ਉਹ ਤਾਂ ਸਾਡੀਆਂ ਜ਼ਮੀਨਾਂ ਵਿੱਚ ਦੀ ਵਿਚਾਲ ਦੀ ਕਾਲਜਾ ਚੀਰਤਾ, 5 ਕਿੱਲੇ ਬੰਨ੍ਹ ਢਾਈ ਇੱਧਰ ਕਰਤਾ, ਢਾਈ ਇੱਧਰ ਕਰਤਾ, ਉਹ ਢਾਈ ਨੂੰ ਪਾਣੀ ਨਹੀਂ ਲੱਗਦਾ, ਖਾਲ ਨਹੀਂ ਜਾਂਦਾ, ਪਹੀ ਨਹੀਂ ਜਾਂਦੀ, ਮੋਟਰ ਨਹੀਂ ਜਾਂਦਾ, ਮੋਗਾ ਨਹੀਂ ਜਾਂਦਾ। ਤੇ ਜਿਹੜੀ ਢਾਈ ਇੱਧਰ ਗਈ ਆ ਉਹਦੇ ਪੈਸੇ ਨਹੀਂ ਪਾ ਰਹੇ। ਤੇ ਭਾਰਤਮਾਲਾ ਹਾਈਵੇ ਕੱਢ ਕੇ ਉਹਦੇ ਤੇ ਜੇ ਅਸੀਂ ਟਰੈਕਟਰ ਚੜਾਉਂਦੇ ਆ, ਉਹਦੀ ਸਾਡੀ ਪਰਚੀ ਲਾਈ ਜਾਂਦੀ ਹੈ। ਮੋਟਰਸਾਈਕਲ ਸਾਡਾ ਨਹੀਂ ਜਾਂਦਾ, ਕਾਰ ਸਾਡੀ ਨਹੀਂ ਜਾਂਦੀ, ਜੀਪ ਸਾਡੀ ਨਹੀਂ ਜਾਂਦੀ। ਤੇ ਉਹ ਭਾਰਤਮਾਲਾ ਪ੍ਰੋਜੈਕਟ ਦਾ ਸਾਨੂੰ ਕੀ ਲਾਭ ਹੋਇਆ? ਸਾਡੀਆਂ ਜ਼ਮੀਨਾਂ ਜਾ ਰਹੀਆਂ ਨੇ, ਮੰਡੀਆਂ ਖਤਮ ਕੀਤੀਆਂ ਜਾ ਰਹੀਆਂ ਨੇ। PR 126 ਆ ਜਿਹੜਾ ਝੋਨਾ ਮੁੱਖ ਮੰਤਰੀ ਨੇ ਬਿਜਾਇਆ ਸੀ, ਇਹਨਾਂ ਨੇ ਲੋਕਾਂ ਨੂੰ ਗੁੰਮਰਾਹ ਕੀਤਾ ਵੀ ਸਾਡੇ ਨਾਲ ਤਾਂ ਮੰਗਾਂ ਹੀ ਨਹੀਂ, ਮੰਗਾਂ ਹੀ ਸੈਂਟਰ ਨਾਲ, ਤੇ ਫਿਰ ਮੁੱਖ ਮੰਤਰੀ
ਅੱਜ ਪੰਜਾਬ ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸਿੰਘ ਸੰਧਵਾਂ ਨੇ ਕਿਹਾ, ਮੀਤ ਹੇਅਰ ਨੇ ਕਿਹਾ, ਮੰਤਰੀ ਜਿਹੜੇ ਲਾਲਜੀਤ ਭੁੱਲਰ ਆ ਉਹਨਾਂ ਨੇ ਕਿਹਾ, ਉਹ ਕਹਿੰਦੇ ਵੀ ਅਸੀਂ ਕਿਸਾਨਾਂ ਦੀਆਂ ਮੰਗਾਂ ਨਾਲ ਸਹਿਮਤ ਹਾਂ, ਸਾਰੀਆਂ ਮੰਗਾਂ ਨਾਲ ਸਹਿਮਤ ਹਾਂ, ਪਰ ਇਹ ਮੋਰਚਾ ਦਿੱਲੀ ਜਾ ਕੇ ਸੈਂਟਰ ਨਾਲ ਲਾਉਣ, ਪੰਜਾਬ ਦੇ ਰਸਤੇ ਕਿਉਂ ਰੋਕ ਰਹੇ ਆ? ਕੀ ਕਹੋਗੇ?
ਅਸੀਂ ਇੱਕ ਚੀਜ਼ ਕਹਿਣਾ ਚਾਹੁੰਦੇ ਆ, ਪਹਿਲਾਂ ਮੈਂ ਉਹ ਗੱਲ ਪੂਰੀ ਕਰਦਾ। ਇਹ ਅਸੀਂ ਸਾਡੇ ਨਾਲ ਤਾਂ ਮੰਗਾਂ ਹੀ ਨਹੀਂ, ਇਹ ਲੋਕਾਂ ਨੂੰ ਗੁੰਮਰਾਹ ਕਰ ਰਹੇ ਆ। ਜੇ ਤੁਹਾਡੇ ਨਾਲ ਮੰਗਾਂ ਨਹੀਂ ਤਾਂ ਤੂੰ ਮੀਟਿੰਗ ਕਾਹਤੋਂ ਦਿੱਤੀ? ਤੂੰ ਕਹਿੰਦਾ ਭਾਈ ਤੁਹਾਡੀਆਂ ਤਾਂ ਮੰਗਾਂ ਸੈਂਟਰ ਨਾਲ ਆ, ਮੇਰੇ ਨਾਲ ਤਾਂ ਮੀਟਿੰਗ ਨਹੀਂ ਬਣਦੀ। ਜੇ ਮੀਟਿੰਗ ਦੇਤੀ, ਤੂੰ 2.5 ਘੰਟੇ ਮੀਟਿੰਗ ਤੇ ਵਿਚਾਰ ਕਿਉਂ ਕੀਤਾ? ਤੂੰ ਕਹਿੰਦਾ ਜੀ ਪ੍ਰਧਾਨ ਜੀ ਆਹ ਮੰਗਾਂ ਇਹ ਤਾਂ ਤੁਹਾਡੀਆਂ ਸੈਂਟਰ ਨਾਲ ਨੇ, ਚਲੋ ਜਾਓ ਘਰਾਂ ਨੂੰ। ਅੱਧੇ ਘੰਟੇ ਵਿੱਚ ਤੂੰ ਮੀਟਿੰਗ ਮੁਕਾ ਕੇ ਤੂੰ ਘਰਾਂ ਨੂੰ ਤੋਰ ਦਿੰਦਾ। ਫਿਰ ਤੂੰ 9 ਤੋਂ 10 ਮੰਗਾਂ ਜਿਹੜੀਆਂ ਮੰਨੀਆਂ ਨੇ ਉਹ ਕਾਹਤੋਂ ਮੰਨੀਆਂ ਜਦੋਂ ਤੇਰੇ ਨਾਲ ਮੰਗਾਂ ਹੀ ਨਹੀਂ? ਲੋਕਾਂ ਨੂੰ ਗੁੰਮਰਾਹ ਕਰ ਰਹੇ ਆ। ਹੁਣ ਤੁਸੀਂ ਕਹਿ ਰਹੇ ਹੋ ਉਹ ਆਦੇ ਨਾਂਗੇ ਰੋਕੇ,
ਨਾ, ਅੱਜ ਦਾ ਬਿਆਨ ਹੈ ਸਪੀਕਰ ਕੁਲਤਾਰ ਸਿੰਘ ਸੰਧਵਾਂ ਤੇ ਦੋ ਮੰਤਰੀਆਂ ਦਾ ਵੀ ਦੇਖੋ ਜੀ, ਕਿਸਾਨਾਂ ਦੀਆਂ ਸਾਰੀਆਂ ਮੰਗਾਂ ਨਾਲ ਅਸੀਂ ਸਹਿਮਤ ਹਾਂ, ਇਹਨਾਂ ਦੀਆਂ ਮੰਗਾਂ ਠੀਕ ਨੇ, ਪਰ ਇਹ ਮੰਗਾਂ ਸੈਂਟਰ ਨਾਲ ਨੇ, ਉੱਥੇ ਜਾ ਕੇ ਮੋਰਚਾ ਲਾਉਣ।
ਬਿਲਕੁਲ ਸੈਂਟਰ ਨਾਲ ਨੇ, ਚਲੋ ਮੰਨ ਲਿਆ। ਸੈਂਟਰ ਦਿੱਲੀ ਜਾ ਰਹੇ ਸੀ, ਬੈਰੀਕੇਡ ਕੰਧਾਂ ਕਿਹਨੇ ਕੱਢੀਆਂ ਨੇ? ਹਰਿਆਣਾ ਸਰਕਾਰ ਨੇ ਕੱਢੀਆਂ ਨੇ। ਅੱਥਰੂ ਗੈਸ ਦੇ ਗੋਲੇ ਕਿਹਨੇ ਸਿੱਟੇ? ਹਰਿਆਣਾ ਸਰਕਾਰ ਨੇ। ਸਾਡੇ ਨੌਜਵਾਨਾਂ ਤੇ ਗੋਲੀਆਂ ਕਿਹਨੇ ਮਾਰੀਆਂ? ਹਰਿਆਣਾ ਸਰਕਾਰ ਨੇ। ਅੱਜ ਤੱਕ ਮੁਕੱਦਮਾ ਦਰਜ ਕੀਤਾ ਪੰਜਾਬ ਸਰਕਾਰ ਨੇ? ਨਹੀਂ। ਅਸੀਂ ਤਾਂ ਕੋਈ ਕੰਧਾ ਨਹੀਂ, ਅਸੀਂ ਤਾਂ ਦਿੱਲੀ ਜਾ ਰਹੇ ਸੀ, ਪੀਸਫੁਲ ਜਾ ਰਹੇ ਸੀ। ਉਹ ਜਿਹੜਾ ਗੈਰ ਸਿਆਸੀ ਸੰਯੁਕਤ ਕਿਸਾਨ ਮੋਰਚਾ ਤਾਂ ਪੀਸਫੁਲ ਜਾ ਰਿਹਾ ਸੀ ਨਾ।
ਜੀ ਮਨਦੀਪ ਸਿੱਧੂ ਨੇ, ਉਹਨਾਂ ਨੇ ਕਿਹਾ ਵੀ ਜੇਕਰ ਤੁਸੀਂ ਗਾਂਹ ਫਿਰ ਸੰਘਰਸ਼ ਇਦਾਂ ਕਰੋਗੇ ਤੇ ਅਸੀਂ ਤਿਆਰ ਬੈਠੇ ਆ, ਅਸੀਂ ਹੁਣ ਇਦਾਂ ਨਹੀਂ ਕਰਨ ਦਿਆਂਗੇ।
ਇਹ ਤਾਂ ਫਿਰ ਇੱਕ ਮੁੱਖ ਮੰਤਰੀ ਦੀ ਬੋਲੀ ਬੋਲ ਰਿਹਾ, ਉਹ ਆਈਜੀ ਨਹੀਂ ਬੋਲ ਰਿਹਾ, ਉਹਦੇ ਚ ਮੁੱਖ ਮੰਤਰੀ ਬੋਲ ਰਿਹਾ। ਉਹਨੂੰ ਅਸੀਂ ਇੱਕ ਦੱਸਣਾ ਚਾਹੁੰਦੇ ਆ ਵੀ ਜੇ ਮਿੱਤਰਾ ਭਗਵੰਤ ਮਾਨ ਨੂੰ ਵੀ ਇਹ ਦੱਸਣਾ ਚਾਹੁੰਦੇ ਆ ਤੁਹਾਡੇ ਮਾਧਿਅਮ ਰਾਹੀਂ, ਜੇ ਕਿਤੇ ਲਹਿਰਾਂ ਦਬਦੀਆਂ ਹੁੰਦੀਆਂ ਫਿਰ ਇੱਥੋਂ ਅੰਗਰੇਜ਼ ਨਹੀਂ ਸੀ ਜਾਂਦੇ, ਫਿਰ ਇੱਥੇ ਅੰਗਰੇਜ਼ਾਂ ਦਾ ਰਾਜ ਹੁੰਦਾ। ਭਗਵੰਤ ਮਾਨ ਸਾਹਿਬ ਇੱਕ ਗੱਲ ਨੋਟ ਕਰ ਲਾ, ਲਹਿਰਾਂ ਦੇ ਵਿੱਚ ਉਤਰਾਅ ਚੜ੍ਹਾਅ ਆ ਜਾਂਦਾ ਹੈ। ਲੜਾਈ ਜਦੋਂ ਲੜਦੇ ਆ ਦੋ ਸਟੈਪ ਅੱਗੇ ਦੋ ਸਟੈਪ ਪਿੱਛੇ ਹੋ ਸਕਦੇ ਆ। ਮੋਰਚਾ ਕਿਤੇ ਲਾਇਆ ਜਾ ਸਕਦਾ, ਕਿਤੇ ਉਹਨੂੰ ਮੁਲਤਵੀ ਕੀਤਾ ਜਾ ਸਕਦਾ, ਪਰ ਲਹਿਰਾਂ ਕਿਤੇ ਨਹੀਂ ਦੱਬੀਆਂ। ਜਿਹੜਾ ਲਹਿਰਾਂ ਦੇ ਵਿੱਚ ਪਿੱਠ 'ਚ ਛੁਰਾ ਮਾਰੂਗਾ ਉਹਨਾਂ ਦਾ ਅੱਜ ਤੱਕ ਨਾਮੋ ਨਿਸ਼ਾਨ ਨਹੀਂ ਰਿਹਾ। ਆਹ ਕੋਟਕਪੁਰਾ ਦੀ ਧਰਤੀ ਤੇ ਇੱਥੇ ਗੋਲੀਆਂ ਚੱਲੀਆਂ, ਧਰਨੇ ਚੁਕਾਉਣ ਦੀ, ਇੱਥੇ ਧਰਨੇ ਚੁਕਾਏ ਗਏ, ਲਾਠੀ ਚਾਰਜਾਂ ਹੋਈਆਂ ਤੇ ਉਹਨਾਂ ਦੇ ਸਕੂਟਰ ਵਾਲੇ 2 ਐਮਐਲਏ ਰਹਿ ਗਏ। ਤੇ ਤੇਰੇ ਤਾਂ ਸਕੂਟਰ ਵਾਲੇ ਵੀ ਨਹੀਂ ਰਹਿਣੇ, ਤੇਰੇ 117 ਜਿਹੜੇ ਇਹ ਪੰਜਾਬ ਦੇ ਲੋਕ ਮਾਂਜ ਕੇ ਰੱਖ ਦੇਣਗੇ ਬਾਈ ਜੀ, ਮਾਂਜ ਕੇ ਇਹਨਾਂ ਨੂੰ। ਇਹਨਾਂ ਨੇ ਵੋਟਾਂ ਲੈਣ ਆਉਣੀਆਂ। ਇੱਕ ਤੁਸੀਂ ਵੋਟ ਲੈਣ ਖਾਤਰ, ਇੱਕ ਜਿਮਨੀ ਚੋਣ ਜਿੱਤਣ ਖਾਤਰ ਤੁਸੀਂ ਕਹਿੰਦੇ ਹੋ ਵੀ ਅਸੀਂ ਕਿਸਾਨਾਂ ਨੂੰ ਟਾਰਗੇਟ ਕਰ ਰਹੇ ਹਾਂ, ਤੇ ਵੀ ਕਿੰਨੀ ਦੂਜੇ ਜਿਹੜੇ ਸਾਡੇ ਦੁਕਾਨਦਾਰ ਆ ਜਾਂ ਛੋਟੇ ਮੌਲ ਵਾਲੇ ਆ ਜਾਂ ਛੋਟਾ ਵਪਾਰੀ ਆ ਜਾਂ ਟਰਾਂਸਪੋਰਟਰ ਹੈ, ਖਾਨੀ ਸਾਨੂੰ ਵੋਟਾਂ ਪਾ ਦੇਣਗੇ। ਲੋਕ ਸਿਆਣੇ ਆ, ਜਿਸ ਤਰ੍ਹਾਂ ਇਹਨਾਂ ਨੇ ਉੱਥੇ ਬਾਰਡਰਾਂ ਤੇ ਵਤੀਰਾ ਕੀਤਾ, ਐ ਤਾਂ ਬੀਜੇਪੀ ਨੇ ਵੀ ਨਹੀਂ ਕੀਤਾ ਯਾਰ, ਐ ਤਾਂ ਉਹਨਾਂ ਨੇ ਵੀ ਨਹੀਂ ਜੇਸੀਬੀ ਮਸ਼ੀਨਾਂ ਲਿਆਂਦੀਆਂ, ਇਹ ਤਾਂ ਉਹਨਾਂ ਨਾਲੋਂ ਵੀ ਟੱਪ ਗਿਆ। ਐਡੀ ਵੱਡੀ ਇਹਨੇ ਪਿੱਠ 'ਚ ਛੁਰਾ ਮਾਰਿਆ ਕਿਸਾਨੀ ਲਹਿਰ ਦੇ, ਪਰ ਲਹਿਰ ਕਿਤੇ ਨਹੀਂ ਦੱਬੂਗੀ। ਕਿੰਨਾ ਕੁ ਨੂੰ ਜੇਲ੍ਹਾਂ 'ਚ ਭੇਜੇਗਾ?
ਪਰ ਭਗਵੰਤ ਮਾਨ ਕਹਿੰਦਾ ਮੈਂ ਕਿਸਾਨਾਂ ਦਾ ਮਿੱਤਰ ਕੀੜਾ ਹਾਂ, ਮੈਂ ਤਾਂ ਤੁਹਾਡੇ ਨਾਲ ਦਾ।
ਤੇ ਮਿੱਤਰ ਕੀੜਾ ਐ ਕਰਦਾ ਹੁੰਦਾ?
ਅਜੇ ਕਿਸਾਨਾਂ ਦੇ ਨਾਲ ਦਾ, ਕਿਸਾਨਾਂ ਦੇ ਸਭ ਤੋਂ ਕਿਸਾਨਾਂ ਨੂੰ ਇਹ ਘਰੋਂ ਨਹੀਂ ਨਿਕਲਣ ਦੇ ਰਿਹਾ, ਧਰਨਾ ਦਾ ਲਾਉਣ ਨਹੀਂ ਦੇਣਾ, ਨੌ ਸੱਸ ਦੇ ਰੌਲੇ 'ਚ ਪੈ ਜਾਂਦੇ ਨੇ। ਜੇ ਅਸੀਂ ਆਂਢੀ ਗੁਆਂਢੀ ਦਾ ਜਾ ਕੇ ਰੌਲਾ ਨਿਬੇੜ ਦਿੰਦੇ ਆ, ਚ ਮਾੜਾ ਕੀ ਹੈ? ਆਈਲੈਟਸਾਂ ਦੇ ਸੈਂਟਰਾਂ ਦੇ ਧਰਨਾ ਲਾ ਲੈਂਦੇ ਨੇ। ਜੇ ਕਿਸੇ ਦਾ 25 ਲੱਖ ਰੁਪਈਆ ਨੱਪਿਆ ਗਿਆ, ਮੁੰਡਾ ਉਹਦਾ ਬਾਹਰ ਨਹੀਂ ਗਿਆ, ਆਈਲੈਟਸ ਵਾਲੇ ਨੇ ਠੱਗੀ ਮਾਰ ਲਈ, ਜੇ ਉਹਨੂੰ ਇਨਸਾਫ ਦਵਾਤਾ, ਇਹਦੇ ਚ ਮਾੜਾ ਕੀ ਹੈ? ਤੁਸੀਂ ਤਾਂ ਕਿਸੇ ਨੂੰ ਇਨਸਾਫ ਨਹੀਂ ਦਵਾ ਸਕਦੇ। ਉਹ ਤੁਸੀਂ ਵੇਖੋ, ਸਾਡੇ ਉੱਥੇ ਆਪਣੇ ਨਹਿਰਾਂ ਦੇ ਵਿੱਚ ਜਿਹੜੇ ਦੋ ਪਿਓ ਪੁੱਤ ਡਿੱਗੇ ਸੀ, ਅਜੇ ਤੱਕ ਕਿਸੇ ਦੀ ਅਰੈਸਟ ਨਹੀਂ ਪਾਈ ਅਜੇ ਤੱਕ ਕਿਸੇ ਦੀ, ਤੇ ਅਜੇ ਉਹਨਾਂ ਨੂੰ ਧਮਕਾ ਰਹੀ ਹੈ ਪੁਲਿਸ ਵੀ ਤੁਹਾਡੇ ਤੇ ਅਸੀਂ ਕਾਰਵਾਈ ਕਰਾਂਗੇ ਜੇ ਇੱਥੇ ਸਾਡੇ ਬਾਰ 'ਚ ਧਰਨਾ ਲਾਇਆ। ਹਾਲਾਤ ਤਾਂ ਇਹ ਹੈ, ਕੋਈ ਇਹਨਾਂ ਦੇ ਪ੍ਰਸ਼ਾਸਨ, ਕੋਈ ਇਹਨਾਂ ਦਾ ਨੁਮਾਇੰਦਾ, ਜੈਤੋ ਦਾ ਐਮਐਲਏ ਮੋਲਕ ਸਿੰਘ, ਕੋਈ ਕਿਸੇ ਨੇ ਜਾ ਕੇ ਪਰਿਵਾਰ ਦੀ ਸਾਰ ਨਹੀਂ ਲਈ। ਉਹ ਇੱਕ ਪਰਿਵਾਰ ਬਰਬਾਦ ਹੋ ਗਿਆ। ਪੰਜਾਬ ਦਾ ਕਿਸਾਨ ਤਾਂ ਖੁਦਕੁਸ਼ੀਆਂ ਕਰ ਰਿਹਾ ਹੈ, ਆਪਦੇ ਬੱਚਿਆਂ ਨੂੰ ਨਹਿਰਾਂ 'ਚ ਸਿੱਟ ਰਿਹਾ, ਗਲ ਤੋਂ ਲੈ ਕੇ ਪੈਰਾਂ ਤੱਕ ਕਰਜ਼ੇ ਦਾ ਕਰਜ਼ਾਈ ਹੋ ਗਿਆ, ਪੈਰਾਂ ਤੋਂ ਲੈ ਕੇ ਸਿਰ ਤੱਕ ਕਰਜ਼ਾਈ ਹੋ ਗਿਆ, ਦਲਦਲ ਦੇ ਵਿੱਚ ਫਸਿਆ ਹੋਇਆ ਹੈ। ਤੇ ਇਹ ਕਹਿ ਰਿਹਾ ਵੀ ਮੈਂ ਤੁਹਾਡਾ ਮਿੱਤਰ ਕੀੜਾ, ਮੈਂ ਕਿਸਾਨਾਂ ਦਾ ਮੁੰਡਾ। ਤੂੰ ਕਿਸਾਨਾਂ ਦਾ ਮੁੰਡਾ ਨਹੀਂ, ਤੂੰ ਤਾਂ 17 ਸਾਲ ਦੀ ਉਮਰ 'ਚ ਤੂੰ ਆਪ ਹੀ ਆਂਹਦਾ ਭਗਵੰਤ ਮਾਨ ਸਾਹਿਬ ਵੀ ਮੈਨੂੰ ਲੋਕਾਂ ਨੇ ਭਗਵੰਤ ਤੋਂ ਭਗਵੰਤ ਮਾਨ ਬਣਾਤਾ। ਕਿਹੜੇ ਸੰਨ 'ਚ ਖੇਤੀ ਕਰ ਲਈ? ਖੇਤੀ ਤਾਂ ਮਾਸਟਰ ਮਹਿੰਦਰ ਨੇ ਨਹੀਂ ਕੀਤੀ, ਉਹ ਵੀ ਵਾਹਣ ਠੇਕੇ ਤੇ ਲਾਉਂਦਾ ਸੀ। ਤੂੰ ਕਿਹੜੇ ਸੰਨ 'ਚ ਖੇਤੀ ਕਰ ਲਈ? ਇਹ ਕਿਸਾਨ ਉਹ ਆ ਜਿਹੜੇ 50-50 ਸਾਲ ਦੇ ਲੋਕਾਂ ਦੀ ਅਗਵਾਈ ਕਰਦੇ ਆਉਂਦੇ ਆ। ਇਹ ਕਿਸਾਨ ਉਹ ਨੇ ਜਿਨ੍ਹਾਂ ਨੇ ਹੱਥਾਂ ਨਾਲ ਹਲ ਵਾਹੇ ਹੋਏ ਨੇ, ਹੱਥਾਂ ਨਾਲ ਬੀਜ ਉਗਾਏ ਹੋਏ ਨੇ, ਤੇ ਤੂੰ ਅੱਜ ਉਹਨਾਂ ਨੂੰ ਚੈਲੰਜ ਕਰ ਰਿਹਾ, ਤੂੰ ਅੱਜ ਲਹਿਰਾਂ ਨੂੰ ਚੈਲੰਜ ਕਰ ਰਿਹਾ। ਪਰ ਲਹਿਰਾਂ ਕਿਤੇ ਨਹੀਂ ਦੱਬਣਗੀਆਂ ਬਖਸ਼ੀਸ਼ ਬਾਈ, ਤੈਨੂੰ ਦੱਸ ਦਈਏ, ਇਹ ਲਹਿਰਾਂ ਦੇ ਵਿੱਚ ਉਤਰਾਅ ਚੜ੍ਹਾਅ ਆ ਸਕਦਾ ਹੈ। ਜੇ ਲਹਿਰਾਂ ਦੱਬਦੀਆਂ ਹੁੰਦੀਆਂ, ਫਿਰ ਇੱਥੋਂ ਅੰਗਰੇਜ਼ ਨਹੀਂ ਕਿਤੇ ਵੀ ਜਾਂਦੇ ਸੀ, ਫਿਰ ਸਾਡਾ ਦੇਸ਼ ਆਜ਼ਾਦ ਨਹੀਂ ਹੁੰਦਾ ਸੀ। ਠੀਕ ਹੈ, ਅਸੀਂ ਆਜ਼ਾਦ ਭਾਰਤ ਦੇ ਗੁਲਾਮ ਲੋਕ ਹਾਂ। ਸਾਡਾ ਕਿੱਤਾ ਖੇਤੀ ਦਾ ਅੱਜ ਗੁਲਾਮ ਹੈ। ਆਹ ਦੁਕਾਨਦਾਰ, ਕਿਸਾਨ, ਮਜ਼ਦੂਰ, ਦੁਕਾਨਦਾਰ, ਜਿੰਨੇ ਰੇਹੜੀ ਵਾਲੇ ਸਭ ਗੁਲਾਮ ਨੇ। ਪਰ ਠੀਕ ਹੈ, ਅਜੇ ਉਹ ਆਜ਼ਾਦੀ ਆਉਣੀ ਬਾਕੀ ਹੈ। ਪਰ ਪੰਜਾਬ ਦੇ ਲੋਕਾਂ ਨੂੰ ਆਂਹਦੇ ਆ ਬਈ ਹਾਲਾਤ ਵੇਖ ਲਓ ਕੀ ਹੈ, ਸੋਨੂੰ ਘਰਾਂ 'ਚ ਆ ਕੇ ਨੱਪਣਗੇ ਇਹ, ਤੁਹਾਡੀਆਂ ਜ਼ਮੀਨਾਂ ਖੋਹਣਗੇ, ਤੁਹਾਡੀਆਂ ਮੰਡੀਆਂ ਖਤਮ ਕਰਨਗੇ, ਤੁਹਾਡੀ ਫਸਲ ਦੇ ਵਿੱਚ ਕਾਟਾਂ ਲਾਉਣਗੇ। ਤੇ ਜੇ ਇਹਨੂੰ ਸਭ ਕੁਝ ਇਹਨੂੰ ਕਿੱਤੇ ਨੂੰ ਬਚਾਉਣਾ ਹੈ ਤੇ ਬਾਈ ਹੁਣ ਡੰਡੇ ਦੇ ਵਿੱਚ ਝੰਡਾ ਪਾ ਕੇ ਸਮਾਂ ਆ ਗਿਆ, ਬਾਹਰ ਆ ਜਾਓ।
ਅੱਛਾ, ਜਿਹੜੇ ਪੰਜਾਬ ਦੇ ਮੰਤਰੀ ਨੇ ਲਾਲਜੀਤ ਭੁੱਲਰ, ਉਹਨਾਂ ਨੇ ਬਿੱਟੂ ਜੀ ਅੱਜ ਕਿਹਾ, ਉਹ ਕਹਿੰਦਾ ਮੈਂ ਤਾਂ ਖੁਦ ਕਿਸਾਨਾਂ ਨਾਲ ਸਾਰੇ ਅਹੁਦੇ ਛੱਡ ਕੇ ਧਰਨੇ ਤੇ ਬੈਠੂੰਗਾ, ਧਰਨਾ ਜਾ ਕੇ ਦਿੱਲੀ ਲਾਓ।
ਨਹੀਂ, ਉਹਨਾਂ ਨੂੰ ਕਹਿ ਦਿੱਲੀ ਜਾਣੇ ਆ ਲਾਂਘਾ ਖੋਲ੍ਹਣ। ਇਹਨਾਂ ਨੇ ਤਾਂ ਬੰਦ ਕਰਾਇਆ ਸਭ ਕੁਝ, ਇਹ ਗੁੰਮਰਾਹ ਕਰ ਰਹੇ ਆ। ਉਹਨੂੰ ਕਹੇ ਅਹੁਦੇ ਛੱਡ, ਜਿਹੜੇ ਪੰਜਾਬ ਸਰਕਾਰ ਨਾਲ ਮੰਗਾਂ ਨੇ ਤੂੰ ਮੰਗਾਂ ਉਹੀ ਮਨਵਾ ਦੇ, ਅਸੀਂ ਮੰਨ ਜਾਂਗੇ। ਜਾਂ ਆਪਦੇ ਅਹੁਦੇ ਛੱਡ ਕੇ ਪੰਜਾਬ ਸਰਕਾਰ ਨਾਲ ਜਿਹੜੀਆਂ ਮੰਗਾਂ ਨੇ ਤੂੰ ਉਹਨਾਂ 'ਚ ਆ ਕੇ ਬਹਿ ਜਾ। ਇਹ ਆਪਦੇ 2 ਸਾਲਾਂ ਦੇ ਜਿਹੜੇ ਬਾਕੀ ਰਹਿ ਗਏ, ਆਉਣ ਵਾਲੇ 5 ਸਾਲਾਂ ਦੀ ਵੇਟ ਕਰ ਰਹੇ। ਇਹੋ ਜਿਹੇ ਬਿਆਨ ਦੇ ਕੇ ਇਹਨਾਂ ਦਾ ਜਿਹੜਾ ਚਿਹਰਾ ਹੈ ਉਹ ਸਭ ਕੁਝ ਨੰਗਾ ਆ ਗਿਆ। ਇਹਨਾਂ ਨੂੰ ਲੋਕਾਂ ਨੇ ਪਿੰਡਾਂ 'ਚ ਨਹੀਂ ਵੜਨ ਦੇਣਾ, ਆਹ ਹਾਲਾਤ ਹੈ। ਜੇ ਇਹ ਆਂਹਦੇ ਮੰਗਾਂ ਦਿੱਲੀ ਨਾਲ ਨੇ, ਜਾਣਾ ਤਾਂ ਇਸੇ ਰਸਤੇ ਹੈ, ਫਿਰ ਇਹਨਾਂ ਨਾਲੋਂ ਤਾਂ ਕੈਪਟਨ ਹੀ ਚੰਗਾ ਸੀ। ਉਦੋਂ ਟਰਾਲੀਆਂ ਭਰ ਕੇ ਦਿੱਲੀ ਨੂੰ ਹੀ ਗਏ ਆ, ਉਹਨੇ ਤਾਂ ਰੋਕਿਆ ਨਹੀਂ, ਇੰਨਾ ਤਸ਼ੱਦਦ ਕੀਤਾ ਨਹੀਂ ਲੋਕਾਂ ਤੇ। ਤੇ ਇਹਨਾਂ ਨੇ ਜਿਹੜਾ ਕੁਝ ਕੀਤਾ ਹੈ, ਇਹਨਾਂ ਨੇ ਬੀਜੇਪੀ ਨੂੰ ਦਿਖਾਇਆ, ਅਮਿਤ ਸ਼ਾਹ ਨੂੰ ਦਿਖਾਇਆ ਭਗਵੰਤ ਮਾਨ ਨੇ ਵੀ ਮੈਂ ਤੇਰਾ ਅਸਲੀ ਮਿੱਤਰ ਕੀੜਾ ਹਾਂ। ਇਹ ਮਿੱਤਰ ਕੀੜਾ ਕਾਰਪੋਰੇਟਾਂ ਦਾ ਹੈ, ਇਹ ਮਿੱਤਰ ਕੀੜਾ ਬੀਜੇਪੀ ਵਾਲਿਆਂ ਦਾ ਹੈ।
ਵੀ ਆਹ ਵੇਖ, ਮੈਂ ਇਹਨਾਂ ਦੇ ਟੈਂਟ ਪੱਟ ਤੇ, ਘਰ ਉਖੇੜ ਤੇ, ਸੰਯੁਕਤ ਕਿਸਾਨ ਮੋਰਚੇ ਨੂੰ ਚੰਡੀਗੜ੍ਹ ਨਹੀਂ ਜਾਣ ਦਿੱਤਾ, ਉਹਨਾਂ ਨੂੰ ਰਿਟੇਨ ਕਰ ਲਿਆ, ਮੈਂ ਇਹ ਕਿਸਾਨਾਂ ਨੂੰ ਰਿਟੇਨ ਕਰ ਲਿਆ, ਮੈਂ ਇਹਨਾਂ ਦੇ ਸਾਰੇ ਤੰਬੂ ਵਗੈਰਾ ਪੱਟ ਕੇ ਟਰੈਕਟਰ ਸਭ ਕੁਝ ਅਰੈਸਟ ਕਰ ਲਿਆ, ਸਮਾਨ ਚੱਕ ਕੇ ਖਬਰ ਦਬਰ ਕਰਤਾ, ਪਾਸੇ ਆਸੇ ਕਰਤਾ ਤੇ ਵੀ ਮੈਂ ਉਹ ਰੋਡ ਵਿਹਲਾ ਕਰਤਾ। ਆਪਣੇ ਆਪ ਨੂੰ ਅੱਜ ਇਹ ਮਾਣ ਮਹਿਸੂਸ ਕਰ ਰਿਹਾ ਹੋਊਗਾ ਵੀ ਆਹ ਵੇਖ, ਮੈਂ ਸੰਯੁਕਤ ਕਿਸਾਨ ਮੋਰਚੇ ਨੂੰ ਟਾਰਗੇਟ ਕਰ ਲਿਆ।
ਤੁਸੀਂ ਸੁਣਿਆ, ਬਿੱਟੂ ਮੱਲਣ ਹੋਰੀ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਆਗੂ ਨੇ, ਉਹਨਾਂ ਨੇ ਸਮੁੱਚੇ ਰੂਪ 'ਚ ਤੁਹਾਡੇ ਸਾਹਮਣੇ ਗੱਲ ਰੱਖੀ ਹੈ। ਉਹ ਕਹਿੰਦੇ ਨੇ ਕਿ ਭਗਵੰਤ ਮਾਨ ਤੇ ਆਮ ਆਦਮੀ ਪਾਰਟੀ ਪੰਜਾਬ ਦੇ ਵਿੱਚ ਸਿਆਸੀ ਤੌਰ ਤੇ ਆਤਮ ਹੱਤਿਆ ਕਰ ਰਹੀ ਹੈ। ਜਿਸ ਤਰੀਕੇ ਦੇ ਨਾਲ ਕਿਸਾਨਾਂ ਦੇ ਉੱਪਰ, ਮਜ਼ਦੂਰਾਂ ਦੇ ਉੱਪਰ, ਆਮ ਲੋਕਾਂ ਦੇ ਉੱਪਰ ਜ਼ਬਰ ਚੱਲ ਰਿਹਾ ਹੈ, ਇਹ ਕਹਿੰਦੇ ਨੇ ਆਮ ਆਦਮੀ ਪਾਰਟੀ ਆਤਮ ਹੱਤਿਆ, ਖੁਦਕੁਸ਼ੀ ਕਰ ਰਹੀ ਹੈ ਪੰਜਾਬ ਦੇ ਵਿੱਚ। ਇਹਨਾਂ ਦਾ ਕਹਿਣਾ ਹੈ ਕਿ ਜਿਵੇਂ ਦਿੱਲੀ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਮੂੰਹ ਦੀ ਖਾਣੀ ਪਈ, ਕੇਜਰੀਵਾਲ ਨੂੰ ਵੀ ਲੋਕਾਂ ਨੇ ਹਰਾਤਾ, ਇਸੇ ਤਰ੍ਹਾਂ ਪੰਜਾਬ ਦੇ ਵਿੱਚ ਵੀ ਆਮ ਆਦਮੀ ਪਾਰਟੀ ਦਾ ਹਸ਼ਰ ਹੋ ਸਕਦਾ ਹੈ। ਹੁਣ ਆਮ ਆਦਮੀ ਪਾਰਟੀ ਨੇ ਸੋਚਣਾ ਕਿ ਉਹਨਾਂ ਨੇ ਅੱਗੇ ਕਿਸ ਤਰ੍ਹਾਂ ਦੀ ਸਿਆਸਤ ਪੰਜਾਬ ਦੇ ਵਿੱਚ ਲੈ ਕੇ ਜਾਣੀ ਹੈ। ਪੂਰੇ ਪੰਜਾਬ ਦੇ ਵਿੱਚ ਇਸ ਟਾਈਮ ਇੱਕ ਅਜਿਹਾ ਮਾਹੌਲ ਬਣਿਆ ਹੋਇਆ ਜਿਹਦੇ ਵਿੱਚ ਲੋਕ ਬੜੀ ਟਿਕਟਿਕੀ ਲਾ ਕੇ ਦੇਖ ਰਹੇ ਨੇ ਕਿ ਅੱਜ ਭਗਵੰਤ ਮਾਨ ਸਰਕਾਰ 7:30 ਵਜੇ ਮੰਤਰੀ ਮੰਡਲ ਦੀ ਮੀਟਿੰਗ ਜਿਹੜੀ ਕਰ ਰਹੀ ਹੈ, ਉਹਦੇ ਵਿੱਚ ਕਿਸਾਨਾਂ ਸੰਬੰਧੀ, ਮਜ਼ਦੂਰਾਂ ਸੰਬੰਧੀ, ਬੇਰੁਜ਼ਗਾਰਾਂ ਸੰਬੰਧੀ, ਆਮ ਲੋਕਾਂ ਸੰਬੰਧੀ ਕਿਹੋ ਜਿਹੀ ਨੀਤੀ ਤੇ ਨੀਅਤ ਲੈ ਕੇ ਸਾਹਮਣੇ ਆਉਂਦੀ ਹੈ, ਇਹ ਦੇਖਣ ਦਾ ਸਵਾਲ ਹੈ। ਮੈਂ ਤੁਹਾਡਾ ਵੀਰ ਡਾਕਟਰ ਬਖਸ਼ੀਸ਼ ਆਜ਼ਾਦ, ਤੁਸੀਂ ਦੇਖ ਰਹੇ ਹੋ Live Sach TV। ਬਹੁਤ ਮਿਹਰਬਾਨੀ।